Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu bold voice ਦੇ ਨਾਲ ਸ਼ਾਮਲ ਹਾਂ। ਮਾਫੀ ਚਾਹਾਂਗੇ, ਪਿਛਲੇ ਹਫ਼ਤੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਨਹੀਂ ਭਰ ਸਕੇ, ਰੁਝੇਵੇਂ ਸੀ। ਅੱਜ ਜੁੜਦੇ ਹਾਂ ranjit singh kuki gill ਹੋਰਾਂ ਦੇ ਨਾਲ, ਗੱਲਬਾਤ ਕਰਦੇ ਹਾਂ ਬਹੁਤ ਸਾਰੇ ਅਹਿਮ ਮਸਲਿਆਂ ਦੀ ਤੇ ਉਹਦਾ ਹੱਲ ਕੀ ਹੋ ਸਕਦਾ ਇਹ ਵੀ ਜਾਣਨ ਦਾ ਯਤਨ ਕਰਾਂਗੇ ਤੇ ਗਿੱਲ ਸਾਹਿਬ ਆਪਣੇ ਨਾਲ ਸ਼ਾਮਲ ਹੁੰਦੇ ਆ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
Sat Sri Akal Sukhnaib, good to be with you.
Welcome ਜੀ। ਤੇ ਗਿੱਲ ਸਾਹਿਬ, ਗੱਲ ਕਰ ਲਈਏ ਜਿਹੜਾ ਅਹਿਮ ਮਸਲਾ ਜਥੇਦਾਰ ranjit singh kaunke, ਉਹਨਾਂ ਦੀ ਸ਼ਹਾਦਤ, ਗ੍ਰਿਫਤਾਰੀ, ਬੜਾ ਕੁਛ ਹੈ ਤੇ ਇਹ ਮਾਮਲਾ ਹੁਣ ਸਾਹਮਣੇ ਆਇਆ ਤੇ ਹੁਣ ਜਦੋਂ ਇਹ ਸਾਹਮਣੇ ਆਇਆ ਤਾਂ ਬੜੇ ਕੱਚੇ ਚਿੱਠੇ ਵੀ ਸਾਹਮਣੇ ਆ ਰਹੇ ਆ ਜੀ।
ਹਾਂ, ਇਹ ਬੜਾ ਨਾ ਦੁਖਾਂਤ ਆ ਪੰਜਾਬ ਦਾ ਕਿ ਜਿੱਥੇ ਆਪਾਂ ਆਪਣੇ ਜਿਹੜੇ ਕਾਰਜਕਾਰੀ ਜਥੇਦਾਰ ਰਹੇ ਨੇ ਉਹਨਾਂ ਦਾ ਵੀ ਆਪਾਂ ਅੱਜ ਤੱਕ ਇਨਸਾਫ ਨਹੀਂ ਲੈ ਸਕੇ।
ਜੀ।
ਘੱਟੋ ਘੱਟ ਆਪਾਂ ਕਈ ਵਾਰ ਪਹਿਲੇ ਵੀ ਇਹ ਜਿਹੜੀ ADGP Tiwari ਦੀ ਰਿਪੋਰਟ ਆ ਬਈ ਉਹਨੂੰ ਕਿਉਂ ਨਹੀਂ ਬਾਹਰ ਕੱਢਿਆ ਜਾ ਰਿਹਾ। ਉਹ ਇਹ ਮੈਂ ਪਰਸਨਲੀ ਵੀ ਇਸ਼ੂ ਉਠਾਏ ਸੀ ਜਦੋਂ ਮੈਂ ਮਿਲਿਆ ਵੀ ਆ ਉਹਨਾਂ ਦੀ, ਜਦੋਂ ਰਜੀਮ ਸੀਗਾ ਅਕਾਲੀ ਦਲ ਦੀ, ਪਰ ਇਹਨਾਂ ਨੇ ਕੋਈ ਉਸ ਤੇ ਜਵਾਬ ਨਹੀਂ ਦਿੱਤਾ। ਹੁਣ ਜਦੋਂ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨੇ ਇਹ ਕੁਛ ਪੰਨਿਆਂ ਦੀ ਰਿਪੋਰਟ ਲਿਆਂਦੀ ਆ, ਇਹ ਪੂਰੀ ਰਿਪੋਰਟ ਤਾਂ ਹਜੇ ਵੀ ਕਿਸੇ ਕੋਲੇ ਹੈ ਨਹੀਂ ਗੀ। ਇਹ 11 ਪੇਜਾਂ ਦੀ ਰਿਪੋਰਟ ਆ, ਜਿਹਦੇ ਤੇ ਹੁਣ ਆਪਾਂ ਦੇਖ ਰਹੇ ਹਾਂ ਪਿਛਲੇ ਹਫ਼ਤੇ ਤੋਂ ਉੱਤੇ ਦਾ ਟਾਈਮ ਹੋ ਚੱਲਿਆ ਕਿ ਇਹ ਮੁੱਦਾ ਲਗਾਤਾਰ ਉਠਾਇਆ ਜਾ ਰਿਹਾ। ਹੁਣ SGPC ਨੇ ਉਹਨਾਂ ਨੂੰ ਜੋ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਲਾਈ ਸੀਗੀ, ਉਹਦੇ 'ਚ ਉਹਨਾਂ ਨੇ 5 ਮੈਂਬਰੀ ਕਮੇਟੀ ਬਣਾਈ ਆ ਵਕੀਲਾਂ ਦੀ, ਹੈਡਡ ਬਾਈ ਸਰਦਾਰ ਪੂਰਨ ਸਿੰਘ ਹੁੰਦਲ। ਬੜੇ ਨਾਮੀ ਵਕੀਲ ਨੇ ਉਹ ਤੇ ਬੜੇ ਸਿੱਖ ਮਸਲਿਆਂ ਤੇ ਉਹ ਕੇਸ ਲੜਦੇ ਰਹੇ ਨੇ। ਇੱਕ ਮੈਂਬਰ ਇਹਨਾਂ ਦੇ SGPC ਦੇ ਨੇ ਜੋ ਕਿ ਆਪ ਵੀ ਵਕੀਲ ਨੇ ਸਿਆਲਕਾ। ਤੇ ਇਸ ਤਰ੍ਹਾਂ ਹੁਣ ਦੇਖਦੇ ਹਾਂ ਕਿ ਅੱਗੇ ਇਹ ਕੀ ਕਰਦੇ ਹੈਗੇ ਆ। ਜੇ ਆਪਾਂ ਦੇਖੀਏ ਵੀ ਇਹਦੇ 'ਚ ਕੀ ਹੋ ਸਕਦਾ ਪਹਿਲੇ, ਤਾਂ ਇਹਦੇ 'ਚ ਪਹਿਲਾ ਜਿਹੜਾ ਮੁੱਢਲਾ ਇਸ਼ੂ ਆ ਉਹ ਤਾਂ ਜੇ FIR register ਹੋਵੇ। ਹੁਣ FIR ਬਾਰੇ ਇਹ ਵੀ ਕਿਹਾ ਜਾ ਰਿਹਾ ਕਿ ਉਹਦੇ ਘਰ ਦੇ ਜਥੇਦਾਰ ਸਾਹਿਬ ਦੇ ਉਹ ਇਨੀਸ਼ੀਏਟਿਵ ਲੈਂਦੇ ਆ, ਉਹਨਾਂ ਨੂੰ ਸਪੋਰਟ SGPC ਕਰਦੀ ਆ, ਵੀ ਤਾਂ ਹੀ ਜਗਰਾਉਂ ਪੁਲਿਸ ਕੋਲੇ ਲਾਪਤਾ ਦੀ ਪਹਿਲੇ ਤਾਂ ਰਿਪੋਰਟ ਦਰਜ ਹੋਊਗੀ FIR, ਕਿ ਜੇ ਸਾਡਾ ਕਾਗਜ਼ਾਂ ਦੇ ਵਿੱਚ ਭਗੌੜੇ ਨੇ ਜਥੇਦਾਰ ਸਾਹਿਬ ਤਾਂ ਉਹਨਾਂ ਦੀ ਲਾਪਤਾ ਦੀ ਜਾ ਕੇ FIR register ਹੋਊਗੀ ਤੇ ਉੱਥੇ ਫਰਦਰ ਇਨਵੈਸਟੀਗੇਸ਼ਨ ਮੰਗੀ ਜਾਊਗੀ। ਕਿਉਂਕਿ ਹੁਣ ਜੇ ਆਪਾਂ ਦੇਖੀਏ 31 ਸਾਲ ਪੁਰਾਣਾ ਕੇਸ ਆ ਇਹ, ਤੇ ਜੇ 31 ਸਾਲ ਤੋਂ ਬੰਦਾ ਲੱਭਿਆ ਨਹੀਂਗਾ ਤਾਂ ਉਹਦੇ ਬਾਰੇ ਆਪਾਂ ਨੂੰ ਮੁੱਢਲੀ ਰਿਪੋਰਟ ਤਾਂ ਕਰਨੀ ਬਣਦੀ ਸੀ।
ਜੀ।
ਵੀ ਉਹ ਤਾਂ ਉਹਨਾਂ ਦੇ ਘਰਦਿਆਂ ਨੇ ਉਦੋਂ ਤਾਂ ਚਲੋ ਡਰ ਕਰਕੇ ਉਹਨਾਂ ਨੇ ਨਹੀਂ ਰਿਪੋਰਟ ਦਰਜ ਕਰਾਈ, ਪਰ ਹੁਣ ਤਾਂ ਸਾਰੀ ਸਿਚੁਏਸ਼ਨ ਜਿਹੜੀ ਡਿਫਰੈਂਟ ਹੈਗੀ ਆ। ਪਰ ਤੁਸੀਂ ਇਹ ਦੇਖੋ ਕਿ ਜਿਹੜਾ ਜਥੇਦਾਰ ਸਾਹਿਬ ਦਾ ਕੇਸ ਆ ਨਾ, ਇਹ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਰਹੀਆਂ ਨੇ ਲੰਮਾ ਚਿਰ ਪੰਜਾਬ ਦੇ ਵਿੱਚ, ਸਟਾਰਟਿੰਗ ਫਰੋਮ 80s, ਜਿਸ ਤਰ੍ਹਾਂ ਪਾਣੀਆਂ ਦੇ ਆਪਣੇ ਰੁੱਖ ਮੋੜੇ ਇਹਨਾਂ ਨੇ, ਆਪਣੀ ਰਾਜਧਾਨੀ ਨਹੀਂ ਦਿੱਤੀ ਅੱਜ ਤੱਕ, ਆਪਣੇ ਹੋਰ ਕਿੰਨੇ ਪੈਂਡਿੰਗ ਇਸ਼ੂਜ਼ ਨੇ, ਇੱਥੋਂ ਤੱਕ ਕਿ ਸਿੱਖ ਕੌਮ ਨੂੰ ਇੱਕ ਵੱਖਰੀ ਜਿਹੜੀ ਆਇਡੈਂਟੀਟੀ ਮਿਲਣੀ ਚਾਹੀਦੀ ਸੀ, ਉਹ ਵੀ ਸਾਨੂੰ ਕਨਸਟੀਟਿਊਸ਼ਨਲੀ ਅੱਜ ਤੱਕ ਮਿਲੀ ਨਹੀਂ ਗੀ।
ਜੀ ਜੀ ਜੀ।
ਇਸੇ ਕਰਕੇ ਉਦੋਂ ਇਸੇ ਇਸ਼ੂ ਤੇ ਜਦੋਂ ਕਨਸਟੀਟਿਊਸ਼ਨ ਸਾਈਨ ਹੋਇਆ ਤਾਂ ਜਿਹੜੇ ਸਿੱਖ ਰਿਪਰੈਜ਼ੈਂਟੇਟਿਵ ਸੀਗੇ ਉਹਨਾਂ ਨੇ ਇੰਡੀਅਨ ਕਨਸਟੀਟਿਊਸ਼ਨ ਤੇ ਸਾਈਨ ਨਹੀਂ ਸੀ ਕੀਤੇ। ਭਾਵੇਂ ਠੀਕ ਆ ਕਿ ਬਾਅਦ ਚ ਉਹ ਦੁਬਾਰਾ ਸਰਕਾਰ ਦੇ ਭਾਈਵਾਲ ਬਣ ਗਏ ਜਿਨ੍ਹਾਂ ਨੇ ਸਾਈਨ ਨਹੀਂ ਸੀ ਕੀਤੇ, ਪਰ ਇਸ਼ੂ ਤਾਂ ਲਿੰਗਰ ਔਨ ਕਰਦਾ ਨਾ।
ਹੂੰ
ਇਹ ਸਾਰੇ ਜਿਹੜੇ ਵੱਡੇ ਦੁਖਾਂਤ ਨੇ ਸਿੱਖ ਕੌਮ ਦੇ, ਇਹ ਕਿਸੇ ਨਾ ਕਿਸੇ ਰੂਪ ਵਿੱਚ ਕਾਂਗਰਸ ਪਾਰਟੀ ਦੇ ਨਾਲ ਮਤਲਬ ਕਿ ਜੁੜੇ ਹੋਏ ਆ। ਇਹ ਜਿਹੜਾ jathedar kaunke ਸਾਹਿਬ ਦਾ ਜਿਸ ਤਰ੍ਹਾਂ ਵਹਿਸ਼ੀਆਨਾ ਹਿਸਾਬ ਨਾਲ ਕਤਲ ਹੋਇਆ, ਉਹ ਵੀ ਤਾਂ ਇਹਨਾਂ ਦੀ ਸਰਕਾਰ ਵੇਲੇ ਹੋਇਆ ਨਾ, ਕਾਂਗਰਸ ਪਾਰਟੀ ਦੀ।
ਜੀ
ਇਹ ਤਾਂ ਜੇ ਇਹਨਾਂ ਕੋਲੇ ਚਿਹਰਾ ਕੈਪਟਨ ਅਮਰਿੰਦਰ ਸਿੰਘ ਨਾ ਹੁੰਦਾ ਤਾਂ ਮੇਰਾ ਨਹੀਂ ਖਿਆਲ ਕਦੀ ਦੁਬਾਰਾ ਕਾਂਗਰਸ ਦੀ ਗਵਰਨਮੈਂਟ ਪੰਜਾਬ ਵਿੱਚ ਆ ਸਕਦੀ ਸੀ।
ਹੂੰ
ਉਹਨਾਂ ਦੇ ਕਿਉਂਕਿ ਉਹਨਾਂ ਦਾ ਪਿਛੋਕੜ ਸਿੱਖ ਕੌਮ ਨਾਲ ਜੁੜਿਆ ਹੋਇਆ ਸੀ, ਉਹਨਾਂ ਨੇ ਅਪਰੋਪਰੀਏਟ ਟਾਈਮ ਤੇ ਅਪਰੋਪਰੀਏਟ ਸਟੈਪਸ ਚੱਕੇ। ਜਿਵੇਂ ਉਹਨਾਂ ਨੇ ਲੋਕ ਸਭਾ ਦੀ ਸਦੱਸਿਆ ਤੋਂ ਰਿਜ਼ਾਈਨ ਕਰਤਾ ਸੀ 84 ਦੇ ਵਿੱਚ ਤੇ ਕਾਂਗਰਸ ਪਾਰਟੀ ਤੋਂ ਵੀ ਰਿਜ਼ਾਈਨ ਕਰਤਾ ਸੀਗਾ।
ਜੀ
ਉਹ ਗੱਲ ਇਹਨਾਂ ਦੀ ਜੁੜੀ ਹੋਈ ਸੀਗੀ ਜਿਹੜੀ ਕਿ ਸਿੱਖ ਮਨਾਂ ਵਿੱਚ ਹੈਗਾ, ਕਿਉਂਕਿ ਇੱਕੋ ਹੀ ਸੂਬਾ ਹੈਗਾ ਭਾਰਤ ਹਿੰਦੁਸਤਾਨ ਅੰਦਰ ਜਿੱਥੇ ਕਿ ਸਿੱਖ ਮੈਜੋਰਟੀ 'ਚ ਨੇ, ਜਿੱਥੇ ਇਹਨਾਂ ਦੀ ਵੋਟ ਜਿਹੜੀ ਹੈਗੀ ਆ ਉਹ ਡਿਸਾਈਡ ਕਰਦੀ ਆ ਵੀ ਕਿਹਦੀ ਗਵਰਨਮੈਂਟ ਪੰਜਾਬ 'ਚ ਆਊਗੀ। ਪਰ ਜੇ ਆਪਾਂ ਦੇਖੀਏ ਹੋਰ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ, ਉਹ ਜੁੜੇ ਹੋਏ ਆ ਅਕਾਲੀ ਦਲ ਦੇ ਟਾਈਮ ਤੇ ਜਦੋਂ ਉਹਨਾਂ ਦੀ ਸਰਕਾਰਾਂ ਸੀ।
ਜੀ
ਚਾਹੇ 85 ਵਿੱਚ ਸਰਦਾਰ ਸੁਰਜੀਤ ਸਿੰਘ ਬਰਨਾਲੇ ਦੀ ਚੀਫ ਮਿਨਿਸਟਰ ਵਜੋਂ ਸਰਕਾਰ ਆਈ, ਜਦੋਂ ਇਹਨਾਂ ਨੇ ਸਾਰੇ ਹੱਕ ਵੇਚੇ ਪੰਜਾਬ ਦੇ ਤੇ ਸਾਰੇ ਜਿਹੜੇ ਇਸ਼ੂ ਸੀਗੇ ਸਿੱਖ ਕੌਮ ਦੇ ਉਹ ਗਿਰਵੀ ਰੱਖਤੇ, ਜਦੋਂ ਇਹਨਾਂ ਨੇ ਲਾਂਗੋਵਾਲ ਅਕੋਰਡ ਕਰਾਇਆ।
ਜੀ
85 ਦਾ ਜਿਹੜਾ ਅਕੋਰਡ ਸੀ, ਉਸ ਤੋਂ ਬਾਅਦ ਸਰਕਾਰ ਬਣੀ ਤਾਂ ਉਸੇ ਸਰਕਾਰ ਦੌਰਾਨ ਜਿਹੜਾ ਪਹਿਲਾ ਮਤਾ ਪਾਇਆ ਗਿਆ ਸੀਗਾ ਉਹ ਪਾਇਆ ਸੀਗਾ ਅਫਸੋਸ ਦਾ, ਕਿ ਸਾਨੂੰ ਇੰਦਰਾ ਗਾਂਧੀ ਦੀ ਮੌਤ ਦਾ ਬਹੁਤ ਅਫਸੋਸ ਹੈਗਾ। ਤੇ ਇਸ ਬਾਰੇ ਇਤਰਾਜ਼ ਵੀ ਉੱਠੇ ਸੀ ਅਕਾਲੀ ਦਲ ਦੇ ਵਿੱਚੋਂ, ਖਾਸ ਕਰਕੇ ਸਰਦਾਰ ਉਜਾਗਰ ਸਿੰਘ ਸੇਖਵਾਂ ਵੱਲੋਂ, ਕਿ ਜਿਨ੍ਹਾਂ ਨੇ ਇਹ ਤਰਤੀਬ ਕੀਤੀ ਆ, ਇਸ਼ੂ ਉਠਾ ਕੇ ਇਹਨੂੰ ਪਾਸ ਕਰਾਇਆ ਯੂਨੈਨਿਮਸਲੀ, ਉਹਨਾਂ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਹੈਗਾ ਅਕਾਲ ਤਖਤ ਸਾਹਿਬ ਦੇ।
ਜੀ
ਪਰ ਉਹ ਕੋਈ ਗੱਲ ਉਹਨਾਂ ਦੀ ਸੁਣੀ ਨਹੀਂ ਸੀ ਗਈ। ਉਹਨਾਂ ਨੇ ਬਕਾਇਦਾ ਵਿਧਾਨ ਸਭਾ ਵਿੱਚ ਇਹ ਬੋਲੇ ਸੀਗੇ।
ਜੀ
ਤੇ ਉਹਨਾਂ ਦੀ ਜਿਹੜੀ ਸਰਕਾਰ ਸੀ ਸਰਦਾਰ ਸੁਰਜੀਤ ਸਿੰਘ ਬਰਨਾਲੇ, ਉਹਦੇ ਨਾਲ ਵੀ ਸਾਡਾ ਬਹੁਤ ਵੱਡਾ ਦੁਖਾਂਤ ਜੁੜਿਆ ਹੋਇਆ, ਜਿਹਨੂੰ ਆਪਾਂ ਨਕੋਦਰ ਦਾ ਇੰਸੀਡੈਂਟ ਕਹਿੰਦੇ ਹਾਂ।
ਉੱਥੇ ਚਾਰ ਜਿਹੜੇ ਸਿੱਖ ਨੌਜਵਾਨ ਸੀ, ਫਰਵਰੀ ਦੇ ਸ਼ੁਰੂ ਵਿੱਚ 1986 'ਚ ਉੱਥੇ ਵੀ ਬੇਅਦਬੀ ਹੋਈ ਸੀਗੀ, ਗੁਰੂ ਸਾਹਿਬ ਦੇ ਸਰੂਪ ਜਲਾਏ ਗਏ ਸੀਗੇ ਕਿਸੇ ਗੁਰਦੁਆਰੇ 'ਚ। ਉਹਦੇ ਰੋਹ ਵਜੋਂ ਲੋਕਾਂ 'ਚ ਬਹੁਤ ਰੋਸ ਉੱਠਿਆ ਸੀਗਾ ਤੇ ਜਿਹਨੂੰ ਲੀਡ ਕਰ ਰਹੇ ਸੀਗੀ ਸਿੱਖ ਸਟੂਡੈਂਟ ਫੈਡਰੇਸ਼ਨ। ਉਦੋਂ ਫਿਰ ਜਿਹੜੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਚਾਰ ਐਕਟਿਵਿਸਟ ਸੀਗੇ, ਉਹਨਾਂ ਨੂੰ ਇਜ਼ਹਾਰ ਆਲਮ ਐਸਐਸਪੀ ਸੀਗਾ ਜਲੰਧਰ ਦਾ, ਇਹਨਾਂ ਦੀ ਪੁਲਿਸ ਨੇ ਚਾਰ ਆਪਣੇ ਨੌਜਵਾਨ ਮਾਰਤੇ ਸੀਗੇ, ਇੱਕ ਦੇ ਤਾਂ ਮੂੰਹ 'ਚ ਗੋਲੀ ਮਾਰੀ ਸੀਗੀ। ਇਹ ਇਨਸੀਡੈਂਟ ਤੋਂ ਬਾਅਦ ਜਦੋਂ ਰੌਲਾ ਵੱਧ ਗਿਆ ਤਾਂ ਫਿਰ ਜਸਟਿਸ ਗੁਰਨਾਮ ਸਿੰਘ ਦੀ ਕਮਿਸ਼ਨ ਬਣੀ ਸੀਗੀ। ਉਸ ਕਮਿਸ਼ਨ ਨੇ ਆਪਣੀ ਤੇਜ਼ੀ ਨਾਲ ਰਿਪੋਰਟ ਤਿਆਰ ਕਰਕੇ ਤੇ ਉਹਦੇ 'ਚ ਇੰਡਾਈਟ ਕੀਤਾ ਸੀਗਾ ਇਜ਼ਹਾਰ ਆਲਮ ਨੂੰ, ਜਿਹੜਾ ਕਿ ਬਾਅਦ ਚ ਅਕਾਲੀ ਦਲ ਦੇ ਵਿੱਚ ਬਹੁਤ ਪ੍ਰੋਮੀਨੈਂਟਲੀ ਉੱਭਰਿਆ ਤੇ ਉਹਨਾਂ ਨੂੰ ਜੁਆਇਨ ਕਰਾਇਆ ਗਿਆ ਅਕਾਲੀ ਦਲ ਦੇ ਵਿੱਚ during the regime of Sardar Prakash Singh Badal ਤੇ ਵਕਫ ਬੋਰਡ ਦਾ ਚੇਅਰਮੈਨ ਲਾਇਆ ਗਿਆ। ਉਹਨਾਂ ਦੀ ਵਾਈਫ ਨੂੰ ਐਮਐਲਏ ਦੀ ਟਿਕਟ ਦਿੱਤੀ ਗਈ ਤੇ ਨਾਲੇ ਉਹਨੂੰ ਚੀਫ ਪਾਰਲੀਮੈਂਟਰੀ ਸੈਕਟਰੀ ਬਣਾਇਆ ਗਿਆ ਮਲੇਰਕੋਟਲੇ ਤੋਂ। ਇਸੇ ਤਰ੍ਹਾਂ ਜਦੋਂ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਚੀਫ ਮਿਨਿਸਟਰ ਬਣੇ, ਇਹਨਾਂ ਕੋਲੇ ਵੀ ਆਈ ਉਹ ਰਿਪੋਰਟ, ਪਰ ਇਹਨਾਂ ਨੇ ਅੱਜ ਤੱਕ ਉਹ ਰਿਪੋਰਟ ਜਿਹੜੀ ਆ ਉਹਦਾ ਕੋਈ ਥਾਂ ਪਤਾ ਨਹੀਂ ਹੈਗਾ ਵੀ ਉਹ ਰਿਪੋਰਟ ਹੈ ਕਿੱਥੇ ਆ। ਉਹਦੇ ਵਿੱਚ ਉਹਨਾਂ ਦੇ ਘਰਦਿਆਂ ਨੇ, ਜਿਹੜੇ ਮੁੰਡਿਆਂ ਦੇ ਘਰ ਦੇ ਸੀਗੇ, ਇੱਕ ਪਰਿਵਾਰ ਜਿਉਂਦਾ, ਉਹਨਾਂ ਨੇ ਪੈਰਵਾਈ ਅੱਜ ਤੱਕ ਉਹ ਪੈਰਵਾਈ ਕਰ ਰਹੇ ਆ। ਹੁਣ ਵੀ ਹਾਈ ਕੋਰਟ ਵਿੱਚ ਉਹਨਾਂ ਦੀ ਪਟੀਸ਼ਨ ਪੈਂਡਿੰਗ ਹੈਗੀ ਆ ਤੇ ਉਹ ਇਸ ਮੁਤੱਲਕ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਵੀ ਮਿਲ ਚੁੱਕੇ ਨੇ, ਕਿਉਂਕਿ ਇਸ ਇੰਸੀਡੈਂਟ ਬਾਰੇ ਜਦੋਂ ਆਪੋਜੀਸ਼ਨ ਵਿੱਚ ਸੀਗੀ ਆਪ ਤੇ ਜਿਹੜੇ ਹੁਣ ਮੌਜੂਦਾ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਇਹਨਾਂ ਨੇ ਬਕਾਇਦਾ ਇਹ ਇਸ਼ੂ ਬਾਰ-ਬਾਰ ਉਠਾਇਆ ਸੀਗਾ ਕਿ ਜਿਹੜੀ ਨਕੋਦਰ ਇੰਸੀਡੈਂਟ ਬਾਰੇ ਕਮਿਸ਼ਨ ਦੀ ਰਿਪੋਰਟ ਆ ਉਹਦੇ ਤੇ ਕੋਈ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ। ਪਰ ਹੁਣ ਇਹਨਾਂ ਦੀ ਆਪ ਦੀ ਸਰਕਾਰ ਆ ਤੇ ਹੁਣ ਇਹ ਚੁੱਪ ਨੇ, ਕਿਉਂਕਿ ਇਸ ਤਰ੍ਹਾਂ ਦੂਜਾ ਅਫਸਰ ਜਿਹੜਾ ਕੀਤਾ ਸੀ ਇੰਡਾਈਟ, ਉਹ ਸੀ ਦਰਬਾਰਾ ਸਿੰਘ ਗੁਰੂ, ਜਿਹੜੇ ਕਿ ਐਕਟਿੰਗ ਡਿਪਟੀ ਕਮਿਸ਼ਨਰ ਸੀਗੇ। ਉਹਨਾਂ ਨੂੰ ਵੀ ਦੇਖੋ ਹੁਣ ਅਕਾਲੀ ਦਲ ਨੇ ਆਪਣੀ ਪਾਰਟੀ ਵਿੱਚ ਪਹਿਲਾਂ ਵੀ ਸ਼ਾਮਲ ਕਰਾਇਆ ਸੀ, ਫਿਰ ਉਹ ਛੱਡ ਗਏ ਸੀਗੇ ਤੇ ਹੁਣ ਦੁਬਾਰਾ ਫੇਰ ਉਹਨਾਂ ਨੂੰ ਅਕਾਲੀ ਦਲ ਵਿੱਚ ਸ਼ਮੂਲੀਅਤ ਕਰਾਈ ਗਈ ਆ। ਇਸੇ ਤਰ੍ਹਾਂ ਆਪਾਂ ਦੇਖੋ ਪਿਛਲੇ 8 ਸਾਲ ਤੋਂ ਉੱਤੇ ਹੋ ਗਏ ਜਿਹੜਾ ਬੇਅਦਬੀ ਦਾ ਇਸ਼ੂ ਆ, ਜਿਹੜਾ ਕਿ ਆਪਣਾ ਬਹਿਬਲ ਕਲਾਂ ਵਾਲਾ ਇਨਸੀਡੈਂਟ ਆ, ਬੁਰਜ ਜਵਾਹਰ ਸਿੰਘ ਵਾਲਾ ਇਨਸੀਡੈਂਟ ਆ ਗੁਰੂ ਗ੍ਰੰਥ ਸਾਹਿਬ ਦੇ ਚੋਰੀ ਹੋਣ ਦਾ, ਤੇ ਉਸ ਤੋਂ ਬਾਅਦ ਜੋ ਇਵੈਂਟਸ ਹੋਈਆਂ, ਜਿਸ ਤਰ੍ਹਾਂ ਦੋ ਨੌਜਵਾਨ ਮਾਰੇ ਗਏ ਪੁਲਿਸ ਦੀ ਗੋਲੀ ਨਾਲ, ਉਹ ਇਸ਼ੂ ਵੀ ਆਪਣਾ ਉੱਥੇ ਹੀ ਖੜਾ। ਇਹਦੇ ਬਾਰੇ ਵੀ ਜਦੋਂ ਅਕਾਲੀ ਦਲ ਦੀ ਗਵਰਨਮੈਂਟ ਨੇ ਕਮਿਸ਼ਨ ਬਿਠਾਈ ਜਸਟਿਸ ਜੋਰਾ ਸਿੰਘ ਦੀ, ਤਾਂ ਉਹਨਾਂ ਦੀ ਜਦੋਂ ਰਿਪੋਰਟ ਬਣਾਈ ਉਹਨਾਂ ਨੇ ਕਮਿਸ਼ਨ ਦੀ, ਤਾਂ ਉਹ ਰਿਪੋਰਟ ਕਦੀ ਵੀ ਬਕਾਇਦਾ ਤੌਰ ਤੇ ਚੀਫ ਮਿਨਿਸਟਰ ਪੰਜਾਬ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਰਿਸੀਵ ਨਹੀਂ ਕੀਤੀ। ਇੱਕ ਲੋ ਲੈਵਲ ਦਾ ਕਲੈਰੀਕਲ ਬੰਦਾ ਸੀਗਾ ਜਿਹਨੇ ਉਹ ਰਿਸੀਵ ਕੀਤੀ ਸੀਗੀ।
ਜੀ ਹੂੰ
ਸੋ ਇਹ ਇਸ਼ੂ ਜਿਹੜੇ ਹੈਗੇ ਆ, ਇਹ ਹਜੇ ਤੱਕ ਪੈਂਡਿੰਗ ਨੇ ਸਾਰੇ। ਮੈਂ ਤੁਹਾਨੂੰ ਪ੍ਰਮੁੱਖ ਇਸ਼ੂ ਹੀ ਦੱਸੇ ਆ, ਬਾਕੀ ਤਾਂ ਜੇ ਆਪਾਂ ਲੰਮਾ ਦੇਖੀਏ ਹਜੇ ਤੱਕ ਆਪਣੇ ਕੋਲੇ ਨੰਬਰ ਹੀ ਨਹੀਂ ਪਤਾ ਜਿਹੜੇ jathedar kaunke ਵਾਂਗੂ ਇਸ ਤਰ੍ਹਾਂ ਭਗੌੜੇ ਦਿਖਾਏ ਗਏ ਨੇ ਤੇ ਐਕਚੁਅਲ ਦੇ ਵਿੱਚ ਉਹ ਪੁਲਿਸ ਮੁਕਾਬਲਿਆਂ ਵਿੱਚ ਮਾਰ ਦਿੱਤੇ ਗਏ ਨੇ ਤਸ਼ੱਦਦ ਕਰਨ ਤੋਂ ਬਾਅਦ।
ਜੀ ਜੀ।
ਇਹ ਸਾਰੇ
ਗਿੱਲ ਸਾਹਿਬ, ਇੱਥੇ ਮੈਂ ਤੁਹਾਨੂੰ ਇੰਟਰਪਟ ਕਰਦਾ। ਇੱਕ ਗੱਲ ਤਾਂ ਇਹ ਕਿ ਆਪਰੇਸ਼ਨ ਬਲੈਕ ਥੰਡਰ ਦੌਰਾਨ ਬਰਨਾਲਾ ਦੀ ਸਰਕਾਰ ਸੀ ਤੇ ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ, ਦੋ ਵੱਡੇ ਸਿਆਸੀ ਆਗੂਆਂ ਦੇ ਨਾਂ ਵੀ ਚੱਲਦੇ ਆ। ਇੱਕ ਤਾਂ ਉਹਦੇ ਤੇ ਥੋੜੀ ਜਿਹੀ ਅਸੀਂ ਗੱਲ ਅੱਗੇ ਛੇੜੀਏ ਤੇ ਦੂਸਰਾ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜਿਹੜਾ ਬਿਆਨ ਆਉਂਦਾ ਹੈ ਕਿ ਭਾਰਤ ਸਰਕਾਰ ਨੇ ਜਾਂ ਪੁਲਿਸ ਨੇ 1 ਲੱਖ ਦੇ ਕਰੀਬ ਪੰਜਾਬ ਦੇ ਨੌਜਵਾਨ ਮਾਰੇ, ਇਹ ਤਾਂ ਪਤਾ ਹੈ ਸਾਰਿਆਂ ਨੂੰ।
ਹਾਂਜੀ,
ਪਰ ਜਦੋਂ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸ਼ਮੂਲੀਅਤ ਪੁੱਛੀ ਗਈ ਕਈ ਮਾਮਲਿਆਂ 'ਚ ਹੋਰ, ਤੇ ਉਦੋਂ ਉਹ ਟਾਲਾ ਵੱਟ ਗਏ। ਸਾਡੇ ਕੋਲੇ ਪੰਥ ਦੇ ਜਿਹੜੇ ਜਥੇਦਾਰ ਨੇ ਉਹ ਵੀ ਤਾਂ ਇਹੋ ਜਿਹੇ ਹੀ ਹੈ ਜੀ।
ਬਿਲਕੁਲ। ਜਿਹੜਾ ਆਪਾਂ ਦੇਖਦੇ ਹਾਂ, ਜਿਸ ਤਰ੍ਹਾਂ ਮੈਂ ਪਹਿਲੇ ਜ਼ਿਕਰ ਕੀਤਾ ਕਿ ਹਜੇ ਤੱਕ ਆਪਣੇ ਕੋਲੇ ਨੰਬਰ ਹੀ ਨਹੀਂ ਪਤਾ ਕਿ ਕਿੰਨੇ ਬੰਦੇ ਸਿੱਖ ਸਟਰਗਲ ਦੌਰਾਨ ਮਾਰੇ ਗਏ ਨੇ, ਜਦ ਕਿ ਹਿੰਦੂ ਜਿਹੜੀ ਪਾਪੂਲੇਸ਼ਨ ਇਸ ਦੀ ਵਿਕਟਮ ਬਣੀ ਆ, ਉਹਨਾਂ ਦੇ ਸਾਰੇ ਰਿਕਾਰਡਡ ਆ ਵੀ ਕਿੰਨੇ ਹਿੰਦੂ ਮਾਰੇ ਗਏ ਉਸ ਸਮੇਂ ਦੌਰਾਨ, ਜਾਂ ਬੱਸਾਂ ਦੇ ਇੰਸੀਡੈਂਟਸ ਹੋਏ ਜਾਂ ਰੇਲ ਗੱਡੀ ਦੇ ਇੰਸੀਡੈਂਟ ਹੋਏ, ਉਹ ਸਾਰੇ ਡਾਕੂਮੈਂਟਡ ਨੇ। ਪਰ ਜਿਹੜੇ ਜਿੱਥੋਂ ਤੱਕ ਸਿੱਖ ਨੌਜਵਾਨ ਜਾਂ ਸਿੱਖ ਪਰਿਵਾਰਾਂ ਦਾ ਸਵਾਲ ਆ, ਉਹ ਅੱਜ ਤੱਕ ਆਪਾਂ ਨੂੰ ਐਗਜ਼ੈਕਟ ਨੰਬਰ ਹੀ ਨਹੀਂ ਪਤਾ। 18,000 ਤੱਕ ਕਾਊਂਟ ਜਿਹੜਾ ਕੀਤਾ ਹੋਇਆ ਲਾਸਟ ਪੁਲਿਸ ਮੁਕਾਬਲਿਆਂ ਦਾ, ਉਹ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਜਿਹੜੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈਗੀ ਆ, ਇਹਨਾਂ ਨੇ ਇੰਨੇ ਕੇਸ ਡਾਕੂਮੈਂਟ ਕੀਤੇ ਹੋਏ ਆ। ਪਰ ਇਸ ਤੋਂ ਇਲਾਵਾ ਕਿੰਨੇ ਹੋਰ ਅਣਪਛਾਤੀਆਂ ਲਾਸ਼ਾਂ ਨੇ ਜਿਸ ਦਾ ਜ਼ਿਕਰ ਸਰਦਾਰ ਸ਼ਹੀਦ ਜਸਵੰਤ ਸਿੰਘ ਖਾਲੜੇ ਹੁਣੀ ਕਰਦੇ ਰਹੇ ਆ, ਉਹ ਆਪ ਵੀ ਲਾਪਤਾ ਹੋ ਗਏ ਉਸ ਤੋਂ ਬਾਅਦ।
ਜੀ
ਉਹਨਾਂ ਦਾ ਵੀ ਆਪਾਂ ਕੋਈ ਨਿਰਣਾ ਨਹੀਂ ਕੱਢ ਸਕੇ ਅੱਜ ਤੱਕ। ਸਿਰਫ ਸੁਪਰੀਮ ਕੋਰਟ ਨੇ ਜਾਂ ਜਿਹੜੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਆ, ਉਹਨਾਂ ਨੇ ਸਿਰਫ ਪੈਸਿਆਂ ਦਾ ਮੁਆਵਜ਼ਾ ਲਾਇਆ ਸੀਗਾ ਜਿਹੜੀਆਂ ਲਾਸ਼ਾਂ ਬਾਅਦ ਜ਼ਿਕਰ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਆਪਣੀ ਰਿਪੋਰਟ ਵਿੱਚ ਕੀਤਾ ਸੀਗਾ। ਪਰ ਜਿੱਥੋਂ ਤੱਕ ਇਨਸਾਫ ਦੀ ਗੱਲ ਆ, ਉਹ ਇਨਸਾਫ ਆਪਾਂ ਨੂੰ ਅੱਜ ਤੱਕ ਨਹੀਂ ਮਿਲਿਆ, ਜਿਹਦੇ ਬਾਰੇ ਜ਼ਿਕਰ ਕਰ ਰਹੇ ਸੀ ਦਮਦਮਾ ਸਾਹਿਬ ਦੇ jathedar ਹਰਪ੍ਰੀਤ ਸਿੰਘ।
ਜੀ
ਉਹਨਾਂ ਨੇ ਟਾਈਮ ਟਾਈਮ ਤੇ ਸਾਰੇ ਇਸ਼ੂ ਉਠਾਏ ਨੇ। ਪਰ ਦੂਜੇ ਪਾਸੇ ਦੇਖੋ ਜਿਹੜਾ ਕਿ ਸਵਰਨ ਸਿੰਘ ਘੋਟਣਾ SSP ਰਿਹਾ, ਜਿਹਦਾ ਕਿ jathedar kaunke ਦੇ ਦੁਖਾਂਤ ਨਾਲ ਸਿੱਧਾ ਸੰਬੰਧ ਆ, ਉਹਦਾ ਜਦੋਂ ਪਾਠ ਦਾ ਭੋਗ ਪਿਆ, ਜਦੋਂ ਉਹਦੀ ਡੈਥ ਹੋਈ, ਤਾਂ ਉਹਦੇ ਵਿੱਚ ਵੀ ਬਕਾਇਦਾ SGPC ਦੀ ਹੁਣ ਤਾਂ ਉਹ ਚਿੱਠੀ ਵੀ ਬਾਹਰ ਆ ਗਈ ਹੋਈ ਆ, ਜਿਹਦੇ ਚ ਉਹਨਾਂ ਨੇ ਹਜ਼ੂਰੀ ਰਾਗੀਆਂ ਦੀ ਡਿਊਟੀ ਲਾਈ ਸੀ।
ਜੀ ਜੀ ਬਿਲਕੁਲ
ਪਰ ਹਜ਼ੂਰੀ ਰਾਗੀਆਂ ਨੇ ਜਾਣ ਤੋਂ ਨਾ ਕਰਤੀ ਸੀਗੀ ਉੱਥੇ। ਪਰ ਇਹ ਦੇਖੋ ਕਿ ਇਸ ਤਰ੍ਹਾਂ ਦੀ ਜਦੋਂ ਸ਼ਮੂਲੀਅਤ ਰਹੀ ਹੋਵੇ ਅਕਾਲੀ ਦਲ ਦੀ, ਹੁਣ ਜਦੋਂ jathedar kaunke ਦੀ ਗੱਲ ਉੱਠ ਰਹੀ ਆ, ਇੱਕ ਵੀ ਪੋਲੀਟੀਕਲ ਸਟੇਟਮੈਂਟ ਜਿਹੜੀ ਹੈਗੀ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਬਤੌਰ ਪ੍ਰੈਜ਼ੀਡੈਂਟ ਅਕਾਲੀ ਦਲ ਉਹਨਾਂ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ, ਨਾ ਇਹਨਾਂ ਦੇ ਨਾਲ ਸਰਦਾਰ ਬਿਕਰਮ ਸਿੰਘ ਮਜੀਠੀਆ, ਨਾ ਉਹਨਾਂ ਦਾ ਕੋਈ ਇਸ ਬਾਰੇ ਪ੍ਰਤੀਕਰਮ ਆਇਆ। ਤੁਸੀਂ ਦੇਖੋ 1 ਤਰੀਕ ਨੂੰ ਜਦੋਂ ਭੋਗ ਪਿਆ ਹੈਗਾ, ਹੁਣ ਬਰਸੀ ਮਨਾਈ ਆ jathedar kaunke ਦੀ ਅਕਾਲ ਤਖਤ ਸਾਹਿਬ ਤੇ, ਤਾਂ ਉਸ ਦਿਨ ਸਵੇਰੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਪਰਿਵਾਰ ਉੱਥੇ ਮੱਥਾ ਟੇਕ ਕੇ ਗਏ ਆ ਦਰਬਾਰ ਸਾਹਿਬ, ਪਰ ਉਹਨਾਂ ਨੇ ਇਹ ਠੀਕ ਨਹੀਂ ਸਮਝਿਆ ਕਿ ਉਹ ਜਥੇਦਾਰ ਜਿਹੜੇ ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ jathedar kaunke, ਉਹਨਾਂ ਦੇ ਭੋਗ ਦੇ ਵਿੱਚ ਸ਼ਮੂਲੀਅਤ ਕਰ ਸਕਣ।
ਜੀ
ਇੱਕ ਪਾਸੇ ਇਹ ਮਾਫੀ ਮੰਗ ਰਹੇ ਨੇ, ਦੂਜੇ ਪਾਸੇ ਇਹ ਸਿੱਖ ਕੌਮ ਵਿੱਚ ਵਿਚਰਨ ਤੋਂ ਘਬਰਾ ਰਹੇ ਨੇ।
ਜੀ
ਨਾ ਕੋਈ ਇਸ ਬਾਰੇ ਇਹਨਾਂ ਨੇ ਸਟੇਟਮੈਂਟ ਦਿੱਤੀ ਹੈ ਸੁਖਨੈਬ ਅੱਜ ਤੱਕ ਵੀ ਕਿਉਂ ਤੇ ਕੀ ਕਾਰਨ ਬਣੇ।
ਸਹੀ।
ਹੁਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ ਹੈ ਨਹੀਂ, ਪਰ ਉਹਨਾਂ ਦਾ ਜਵਾਬ ਦੇਣਾ ਤਾਂ ਅਕਾਲੀ ਦਲ ਦਾ ਬਣਦਾ ਹੈਗਾ ਇਸ ਇਸ਼ੂ ਤੇ। ਹੁਣ ਜਦੋਂ ਇਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ 3 ਤਰੀਕ ਨੂੰ, ਉਸ ਵਿੱਚ ਵੀ jathedar kaunke ਦਾ ਕੇਸ ਨੂੰ ਵਿਚਾਰਿਆ ਹੀ ਨਹੀਂ ਗਿਆ। ਨਾ ਸਰਦਾਰ ਬਲਵੰਤ ਸਿੰਘ ਰਾਜੋਆਣੇ ਦਾ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਆ, ਠੋਕਵੀਂ ਇੱਕ ਇਤਿਹਾਸਕ ਲੈਟਰ ਲਿਖੀ ਆ ਉਹਨਾਂ ਨੇ ਯੂਨੀਅਨ ਹੋਮ ਮਿਨਿਸਟਰ ਨੂੰ, ਨਾ ਉਸ ਬਾਰੇ ਕੋਈ ਅਕਾਲੀ ਦਲ ਨੇ ਹੁਣ ਜ਼ਿਕਰ ਕੀਤਾ ਹੈਗਾ। ਤੇ ਨਾ ਤੁਸੀਂ ਦੇਖੋ ਕਿ ਜਿਹੜੀ SGPC ਹੈਗੀ ਆ ਉਹਦਾ ਰੁਤਬਾ ਦੇਖ ਲਓ ਇੱਥੋਂ ਤੱਕ ਆ ਗਿਆ ਕਿ ਇੱਕ ਪੱਤਰਕਾਰ ਦੇ ਰਾਹੀਂ ਉਹ ਗਵਰਨਮੈਂਟ ਤੋਂ, ਯੂਨੀਅਨ ਗਵਰਨਮੈਂਟ ਤੋਂ ਟਾਈਮ ਲੈਣ ਦੀ ਕੋਸ਼ਿਸ਼ ਕਰ ਰਹੇ ਆ ਤੇ ਹਜੇ ਤੱਕ ਉਹਨਾਂ ਨੂੰ ਟਾਈਮ ਨਹੀਂ ਮਿਲਿਆ। ਇਹ ਸਾਰੇ ਜਿਹੜੇ ਇਸ਼ੂ ਨੇ ਬੜੇ ਦੁਖਦਾਈ ਨੇ। ਇਹ ਸ਼ੋਅ ਕਰਦਾ ਕਿ ਅੱਜ ਸਾਡੀ ਲੀਡਰਸ਼ਿਪ ਦੀਆਂ ਕਮਜ਼ੋਰੀਆਂ ਕਰਕੇ ਅੱਜ ਸਿੱਖ ਕੌਮ ਕਿੰਨੀ ਕਮਜ਼ੋਰ ਸਥਿਤੀ ਵਿੱਚ ਆ ਗਈ ਹੋਈ ਆ ਕਿ ਇਹਨਾਂ ਦੀਆਂ ਐਡੀਆਂ ਵੱਡੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਉਹ ਟਾਈਮ ਨਹੀਂ ਮਿਲ ਰਿਹਾ ਸਰਕਾਰ ਵੱਲੋਂ।
ਜੀ
ਬਾਰ-ਬਾਰ ਉਹ ਕਿਹਾ ਜਾ ਰਿਹਾ ਕਿ ਅਸੀਂ ਆਹ ਆਹ ਇਸ਼ੂ ਉਠਾਉਣਾ ਹੈਗਾ, ਪਰ ਉਹਦੇ ਬਾਰੇ ਕਿਸੇ ਤਰ੍ਹਾਂ ਦਾ ਵੀ ਕੋਈ ਨਾ ਤਾਂ ਦਿੱਲੀ ਜਿਹੜੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ ਕਾਲਕਾ ਜੀ, ਨਾ ਉਹ ਟਾਈਮ ਲੈ ਕੇ ਦੇ ਸਕਿਆ। ਇਹ ਚੀਜ਼ ਤਾਂ ਹੀ ਆਪਣੀਆਂ ਜਿਹੜੀਆਂ ਕਮਿਸ਼ਨਾਂ ਦੀਆਂ ਰਿਪੋਰਟਾਂ ਨੇ, ਚਾਹੇ ਨਕੋਦਰ ਦੀ ਹੈ ਚਾਹੇ ਬਹਿਬਲ ਕਲਾਂ ਦੀਆਂ ਨੇ, ਹਜੇ ਤੱਕ ਆਪਾਂ ਕਿਤੇ ਤਰ ਪੱਤਰ ਨਹੀਂ ਲੱਗ ਰਹੇ। ਤੁਸੀਂ ਦੇਖੋ ਜਿਹੜਾ ਕਿ ਹੁਣ ਪ੍ਰੇਮੀ ਦਾ ਉਹਨਾਂ ਦਾ ਮੁਖੀ ਆ ਬਾਬਾ, ਉਹਨੂੰ ਦੇਖ ਲਓ, ਆਪਾਂ ਪੰਜਾਬ ਪੁਲਿਸ ਅੱਜ ਤੱਕ ਕਿਸੇ ਥਾਣੇ ਵਿੱਚ ਲਿਆ ਕੇ ਖੜਾ ਨਹੀਂ ਕਰ ਸਕੀ।
ਜੀ ਜੀ
ਇਸੇ ਤਰ੍ਹਾਂ ਦਿੱਲੀ ਦਾ ਜਿਹੜਾ ਦੁਖਾਂਤ ਆ, ਉਹਦੇ ਵਿੱਚ ਵੀ ਜਗਦੀਸ਼ ਟਾਈਟਲਰ ਵਰਗਿਆਂ ਨੂੰ ਆਪਾਂ ਇੱਕ ਦਿਨ ਥਾਣੇ ਅੰਦਰ ਲਿਆ ਕੇ ਖੜਾ ਨਹੀਂ ਕਰ ਸਕੇ। ਇਹ ਸਾਰੇ ਜਿਹੜੇ ਸਾਡੇ ਦੁਖਾਂਤ ਨੇ, ਇਹ ਸਿਰਫ ਤੇ ਸਿਰਫ ਜਿਹੜੀ ਲੀਡਰਸ਼ਿਪ ਹੈਗੀ ਆ ਸਿੱਖ ਕੌਮ ਦੀ, ਉਹਨਾਂ ਦੀਆਂ ਕਮਜ਼ੋਰੀਆਂ ਕਰਕੇ ਹੋਇਆ, ਕਿਉਂਕਿ ਜਿਹੜੀ ਪਰਿਵਾਰਵਾਦ ਦੀ ਸਿਆਸਤ ਚੱਲੀ, ਉਸ ਨੇ ਸਾਡਾ ਪੰਥ ਜਿਹੜਾ ਸੀਗਾ, ਉਹਦੀ ਜਿਹੜੀ ਲੀਡਰਸ਼ਿਪ ਆ, ਉਹ ਇੰਨੀ ਕਮਜ਼ੋਰ ਤੇ ਬੇਬਸ ਖੜੀ ਦਿਖਾਈ ਦੇ ਰਹੀ ਆ।
ਜੀ ਗਿੱਲ ਸਾਹਿਬ, ਅੱਗੇ ਚੱਲਦੇ ਹਾਂ ਜੀ ਸੁਖਪਾਲ ਸਿੰਘ ਖਹਿਰੇ ਦੇ ਮਾਮਲੇ ਤੇ। 3 ਮਹੀਨੇ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ। ਕੱਲ ਸਵੇਰੇ ਜਿਹੜਾ ਪੈਂਡਿੰਗ ਮਾਮਲਾ ਸੀ ਉਹਨਾਂ ਦਾ, ਅਦਾਲਤ ਨੇ ਉਸ ਤੇ ਆਰਡਰ ਕੀਤੇ, ਜ਼ਮਾਨਤ ਮਨਜ਼ੂਰ ਹੋ ਗਈ। ਨਾਭਾ ਜੇਲ੍ਹ ਚੋਂ ਰਿਹਾ ਹੋਣੇ ਸੀ, ਪਰ ਉਦੋਂ ਪਹਿਲਾਂ ਟ੍ਰਾਂਜ਼ਿਟ ਰਿਮਾਂਡ ਦੇ ਉੱਤੇ ਲਿਆ ਕੇ ਸੁਭਾਨਪੁਰ ਥਾਣੇ ਦੇ ਵਿੱਚ ਜਿਹੜੀ ਇੱਕ FIR ਦਰਜ ਹੈ, ਕਈ ਮਹੀਨੇ ਪੁਰਾਣਾ ਕੇਸ ਹੈ, ਉਹਦੇ 'ਚ ਉਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਹੈ। ਕੁਝ ਲੋਕ ਇਹਨੂੰ ਬਦਲਾਖੋਰੀ ਦੀ ਸਿਆਸਤ ਮੰਨਦੇ ਆ, ਤੁਸੀਂ ਕਿਸ ਦੇਖਦੇ ਹੋ?
ਤੁਸੀਂ ਦੇਖੋ, ਇਹੀ ਜਿਹੜੀ ਸਰਕਾਰ ਆ ਆਪ ਗਵਰਨਮੈਂਟ ਦੀ ਪੰਜਾਬ ਦੀ, ਇਹ ਜਦੋਂ ਇਹਨਾਂ ਦੇ ਸੁਪਰੀਮੋ ਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਬਾਰ-ਬਾਰ ਸੰਮਨਸ ਆ ਰਹੇ ਆ ਪੇਸ਼ ਹੋਣ ਲਈ, ਉੱਥੇ ਇਹ ਕਿਸ ਤਰ੍ਹਾਂ ਦੇ ਰੌਲੇ ਉਠਾ ਰਹੇ ਹੈਗੇ ਆ ਵੀ ਸਾਡੇ ਤੋਂ, ਸਾਡੇ ਸੁਪਰੀਮੋ ਤੋਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਮਿਸਟਰ ਨਰਿੰਦਰ ਮੋਦੀ ਤੋਂ ਖਤਰਾ ਹੈਗਾ। ਦੂਜੇ ਪਾਸੇ ਇਹ ਕਾਨੂੰਨੀ ਪ੍ਰਕਿਰਿਆ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ। ਇਹਨਾਂ ਨੂੰ ਕੀ ਇਹਨਾਂ ਦੇ ਆਪਣੇ ਡਰ ਆ ਜਿਹੜੇ ਇਹਨਾਂ ਦੇ ਪੈਰਾਂ ਨੂੰ ਬੰਨੀ ਫੜੇ ਆ। ਇਸੇ ਤਰ੍ਹਾਂ ਜੇ ਆਪਾਂ ਪੰਜਾਬ 'ਚ ਦੇਖੀਏ, ਜੋ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ ਹੋਇਆ, ਇਹ ਕਲੀਅਰ ਕੱਟ ਕੇਸ ਹੈਗਾ ਪੋਲੀਟੀਕਲ ਵੈਂਡੇਟਾ ਦਾ, ਕਿਉਂਕਿ ਉਹ ਇੱਕ ਬਹੁਤ ਜ਼ੋਰਦਾਰ ਤਰੀਕੇ ਨਾਲ ਪੰਜਾਬ ਦੇ ਇਸ਼ੂ ਉਠਾਉਂਦੇ ਨੇ, ਲੋਕਾਂ ਦੇ ਇਸ਼ੂ ਉਠਾਉਂਦੇ ਨੇ। ਇਸੇ ਕਰਕੇ ਉਹਨਾਂ ਤੇ ਪੁਰਾਣਾ ਕੇਸ ਜਿਹਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਸੀ ਸੁਪਰੀਮ ਕੋਰਟ ਤੋਂ, ਉਹਦੇ ਵਿੱਚ ਦੁਬਾਰਾ 29 ਸਤੰਬਰ ਨੂੰ ਚੱਕਿਆ ਗਿਆ ਹੈਗਾ। ਹੁਣ ਜਦੋਂ ਕੱਲ ਉਹਨਾਂ ਦੀ ਹਾਈ ਕੋਰਟ ਵਿੱਚੋਂ ਉਸ ਜਿਸ ਕਰਕੇ ਫੜੇ ਹੋਏ ਸੀ NDPS case, ਉਹਦੇ ਚੋਂ ਵੀ ਉਹਨਾਂ ਨੂੰ ਜ਼ਮਾਨਤ ਮਿਲ ਗਈ, ਪਰ ਉਸ ਦੇ ਬਾਵਜੂਦ ਇਹਨਾਂ ਨੇ ਇੱਕ ਹੋਰ ਕੇਸ ਪੁਰਾਣਾ ਕੱਢ ਕੇ ਉਹਨਾਂ ਨੂੰ ਦੁਬਾਰਾ ਅਰੈਸਟ ਕਰ ਲਿਆ। ਮਤਲਬ ਇਹ ਜਿਹੜੀ ਚੀਜ਼ ਹੋ ਰਹੀ ਆ ਪੰਜਾਬ 'ਚ, ਸਿਰਫ ਤੇ ਸਿਰਫ ਬਦਲਾਖੋਰੀ ਦੀ ਸਿਆਸਤ ਆ, ਡਬਲ ਫੇਸ ਆ ਗਵਰਨਮੈਂਟ ਦਾ। ਦਿੱਲੀ ਵਿੱਚ ਇਹਨਾਂ ਦਾ ਕੋਈ ਹੋਰ ਚਿਹਰਾ ਹੈਗਾ ਤੇ ਪੰਜਾਬ 'ਚ ਇਹਨਾਂ ਦਾ ਚਿਹਰਾ ਬਿਲਕੁਲ ਵੱਖਰਾ ਹੈਗਾ। ਮਤਲਬ ਇਹ ਵੀ ਗੱਲ ਨਾਲ ਹੈਗੀ ਆ ਸੁਖਨੈਬ ਕਿ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨਾਲ ਧੱਕਾ ਹੋ ਰਿਹਾ, ਉਹਦੇ ਬਾਰੇ ਜਿਸ ਤਰ੍ਹਾਂ ਆਵਾਜ਼ ਕਾਂਗਰਸ ਪਾਰਟੀ ਵੱਲੋਂ ਉੱਠਣੀ ਚਾਹੀਦੀ ਸੀ ਉਹਨਾਂ ਦੀ ਲੀਡਰਸ਼ਿਪ ਵੱਲੋਂ, ਉਹ ਉਸ ਤਰ੍ਹਾਂ ਦੀ ਆਵਾਜ਼ ਉਠਾਈ ਨਹੀਂ ਜਾ ਰਹੀ।
ਜੀ।
ਇੱਕ ਪਾਸੇ ਇਹਨਾਂ ਦੇ ਅਲਾਇੰਸ ਦੀਆਂ ਗੱਲਾਂ ਚੱਲ ਰਹੀਆਂ ਨੇ, ਦੂਜੇ ਪਾਸੇ ਇਸ ਤਰ੍ਹਾਂ ਸੁਖਪਾਲ ਸਿੰਘ ਖਹਿਰੇ ਵਰਗੇ ਜਿਹੜੇ ਮੇਨ ਕਾਂਗਰਸ ਲੀਡਰ ਨੇ ਉਹਨਾਂ ਨਾਲ ਧੱਕਾ ਹੋ ਰਿਹਾ। ਦੂਸਰਾ, ਸੁਖਪਾਲ ਸਿੰਘ ਖਹਿਰਾ ਇਵਨ ਕਿ ਆਪ ਜਦੋਂ ਪਹਿਲੀ ਵਾਰੀ ਆਈ ਆ ਵਿਧਾਨ ਸਭਾ ਦੇ ਵਿੱਚ ਪੰਜਾਬ ਦੀ 2017 ਚ, ਉਹਦੇ ਆਪੋਜੀਸ਼ਨ ਦੇ ਇਹ ਲੀਡਰ ਵੀ ਰਹਿ ਚੁੱਕੇ ਨੇ।
ਉਹ ਫਿਰ ਇਹਨਾਂ ਦੇ ਵਖਰੇਵਾਂ ਕਰਕੇ ਇਹਨਾਂ ਨੂੰ ਰਿਜ਼ਾਈਨ ਕਰਨਾ ਪੈ ਗਿਆ ਸੀਗਾ ਆਪੋਜੀਸ਼ਨ ਲੀਡਰ ਤੋਂ, ਜਾਂ ਇਹਨਾਂ ਤੋਂ ਰਿਜ਼ਾਈਨ ਕਰਵਾ ਦਿੱਤਾ ਗਿਆ ਸੀ। ਤੇ ਉਹ ਵੀ ਇਹਨਾਂ ਨੇ ਜਾਂ ਤਾਂ ਉਹ ਕਿੜ ਕੱਢ ਰਹੇ ਨੇ ਇਹ, ਪਰ ਇਹ ਕਲੀਅਰ ਕੱਟ ਮੇਰਾ ਖਿਆਲ ਆ ਪੋਲੀਟੀਕਲ ਵੈਂਡੇਟਾ ਹੈਗਾ, ਜਿਹੜਾ ਕਿ ਪੰਜਾਬ ਦੀ ਸਿਆਸਤ ਵਿੱਚ ਨਹੀਂ ਹੋਣਾ ਚਾਹੀਦਾ।
ਜੀ।
ਲੋਕਾਂ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਇਸ਼ੂ ਉੱਠ ਨਹੀਂ ਰਿਹਾ, ਕੋਈ ਲਾਮਬੰਦੀ ਨਹੀਂ ਹੋ ਰਹੀ ਕਿ ਇਸ ਖਿਲਾਫ ਯੂਨਾਈਟਿਡਲੀ ਕੋਈ ਆਵਾਜ਼ ਉਠਾਈ ਜਾ ਸਕੇ।
ਜੀ।
ਕਿਉਂਕਿ ਇਸ ਤਰ੍ਹਾਂ ਜੇ ਅੱਜ ਸੁਖਪਾਲ ਸਿੰਘ ਖਹਿਰਾ ਨਾਲ ਹੋ ਰਿਹਾ ਤਾਂ ਕੱਲ੍ਹ ਨੂੰ ਇਹ ਕਿਸੇ ਹੋਰ ਨਾਲ ਵੀ ਹੋ ਸਕਦਾ।
ਬਿਨਾਂ ਸ਼ੱਕ। ਗਿੱਲ ਸਾਹਿਬ, ਗੱਲ ਕਰ ਲਈਏ ਕਾਂਗਰਸ ਦੀ ਤੇ ਕਾਂਗਰਸ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਦੀ। ਬੀਤੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਮਾਮਲੇ ਦੇ ਵਿੱਚ ਰਾਜਾ ਵੜਿੰਗ ਹੋਰਾਂ ਦੀ ਇੱਕ ਟਿੱਪਣੀ ਆਉਂਦੀ ਹੈ ਕਿ ਕਿਸੇ ਨੂੰ ਵੀ ਇਹ ਆਗਿਆ ਨਹੀਂ ਦਿੱਤੀ ਜਾਊਗੀ ਕਿ ਉਹ ਪਾਰਟੀ ਲਾਈਨ ਤੋਂ ਹਟ ਕੇ ਗੱਲ ਕਰੇ ਜਾਂ ਆਪਣੇ ਤੌਰ ਦੇ ਉੱਤੇ ਕੁਛ ਕਰੇ। ਪਰ ਦਿੱਲੀ ਵਾਲੀ ਮੀਟਿੰਗ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਫੇਰ ਸਰਗਰਮ ਨੇ ਤੇ ਮਹਿਰਾਜ ਦੇ ਵਿੱਚ ਉਹਨਾਂ ਨੇ ਪਹਿਲਾਂ ਜਿਹੜਾ ਇੱਕ ਸਮਾਗਮ ਰੱਖਿਆ ਸੀ, ਹੁਣ ਬਠਿੰਡੇ ਦੇ ਵਿੱਚ ਹੀ ਹਲਕਾ ਬਠਿੰਡਾ ਦਿਹਾਤੀ ਦੇ ਪਿੰਡ, ਬਹੁਤ ਵੱਡਾ ਪਿੰਡ ਕੋਟ ਸ਼ਮੀਰ, ਉੱਥੇ ਇੱਕ ਸੰਮੇਲਨ ਉਹਨਾਂ ਨੇ ਐਲਾਨ ਦਿੱਤਾ। ਨਾਲ ਹੀ ਉਹ ਜਿਹੜੀ ਐਕਸਾਈਜ਼ ਪਾਲਿਸੀ ਆ ਉਹਦੇ ਤੇ ਅੰਕੜੇ ਕੱਢ ਕੇ ਲਿਆਏ ਨੇ। ਉੱਥੇ ਅਰਵਿੰਦ ਕੇਜਰੀਵਾਲ ਨੂੰ ਬੜਾ ਕਸੂਤਾ ਘੇਰਿਆ, ਜਵਾਬ ਮੰਗੇ ਨੇ, ਹਜੇ ਤੱਕ ਜਵਾਬ ਤਾਂ ਨਹੀਂ ਆਇਆ।
ਨਹੀਂ, ਜਿਹੜੇ ਨਵਜੋਤ ਸਿੰਘ ਸਿੱਧੂ ਕਾਫੀ ਐਕਟਿਵ ਆ ਹੁਣ ਕੁਛ ਦਿਨਾਂ ਕੁਛ ਚਿਰ ਤੋਂ, ਪਰ ਜਿਸ ਤਰ੍ਹਾਂ ਕਾਂਗਰਸ ਨੂੰ ਐਕਟਿਵ ਹੋਣਾ ਚਾਹੀਦਾ ਜਾਂ ਇਹ ਇਕੱਠਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਜਿਵੇਂ ਸੁਖਪਾਲ ਸਿੰਘ ਖਹਿਰੇ ਦੇ ਕੇਸ ਦਾ ਮੈਂ ਜ਼ਿਕਰ ਕੀਤਾ ਹੈਗਾ, ਇਹਨਾਂ ਨੇ ਪਹਿਲੇ ਮਹਿਰਾਜ ਵਿੱਚ ਇੱਕ ਰੈਲੀ ਕੀਤੀ ਸੀ, ਬਹੁਤ ਭਰਵੀਂ ਰੈਲੀ ਸੀ, ਜਿਹਦੇ ਬਾਰੇ ਇਹਨਾਂ ਦੇ ਲੀਡਰ ਆਫ the opposition Sardar Pratap Singh Bajwa ਨੇ ਉਸ ਦੇ ਖਿਲਾਫ ਆਵਾਜ਼ ਉਠਾਈ ਸੀ ਵੀ ਇਹਦੇ ਨਾਲ ਜਿਹੜਾ ਹੈਗਾ ਕਾਂਗਰਸ ਦੇ ਲਈ ਇਸ ਤਰ੍ਹਾਂ ਦੀਆਂ ਜਿਹੜੀਆਂ ਹੋ ਰਹੀਆਂ ਨੇ ਰੈਲੀਆਂ ਇਹ ਚੰਗੀਆਂ ਨਹੀਂ ਗੀਆਂ, ਪਰ ਉਹ ਕੋਈ ਸਪੈਸੀਫਿਕ ਰੀਜ਼ਨ ਦੱਸ ਨਹੀਂ ਸਕੇ, ਕਿਉਂਕਿ ਨਵਜੋਤ ਸਿੰਘ ਸਿੱਧੂ ਜੋ ਗੱਲ ਉਠਾ ਰਿਹਾ ਉਹ ਠੀਕ ਆ, ਉਹ ਬਹੁਤ ਕੋਰ ਇਸ਼ੂਸ ਬਾਰੇ ਗੱਲ ਉਠਾ ਰਿਹਾ, ਕਿਉਂਕਿ ਪੰਜਾਬ ਜਿਹੜਾ ਹੈਗਾ ਕਰਜ਼ੇ ਦੇ ਇੰਨੇ ਬੋਝ ਥੱਲੇ ਲਗਾਤਾਰ ਦੱਬਿਆ ਹੋਇਆ। ਹੁਣ ਵੀ ਦੇਖੋ ਜਦੋਂ ਨਵਾਂ ਸਾਲ ਚੜ੍ਹਿਆ ਤਾਂ ਪੰਜਾਬ ਸਰਕਾਰ ਨੇ 2500 ਕਰੋੜ ਰੁਪਏ ਦਾ ਹੋਰ ਕਰਜ਼ਾ ਚੱਕਿਆ। ਇਹ ਆਪਣਾ ਕੋਈ ਇਸ ਤਰ੍ਹਾਂ ਦਾ ਮਹੀਨਾ ਨਹੀਂਗਾ ਜਦੋਂ ਇਹਨਾਂ ਨੇ ਬੌਂਡਸ ਜਿਹੜੇ ਪੰਜਾਬ ਦੇ ਨੇ ਉਹ ਗਿਰਵੀ ਰੱਖ ਕੇ ਉੱਥੇ ਕਰਜ਼ਾ ਚੱਕਿਆ ਨਾ ਹੋਵੇ, ਮਤਲਬ ਲਗਾਤਾਰ ਇਹ ਤਕਰੀਬਨ ਤਕਰੀਬਨ ਹਜ਼ਾਰਾਂ ਕਰੋੜ ਦਾ ਕਰਜ਼ਾ ਹਰ ਮਹੀਨੇ ਚੱਕ ਰਹੇ ਨੇ। ਤੇ ਉਸ ਬਾਰੇ ਜੋ ਇਸ਼ੂਜ਼ ਨਵਜੋਤ ਸਿੰਘ ਸਿੱਧੂ ਨੇ ਪਹਿਲੇ ਵੀ ਉਠਾਏ ਨੇ ਤੇ ਉਹ ਲਗਾਤਾਰ ਉਠਾ ਰਿਹਾ ਹੈਗਾ। ਹੁਣ ਉਹਨਾਂ ਦੀ ਦੂਜੀ ਰੈਲੀ ਜਿਹੜੀ ਆ ਕੋਟ ਸ਼ਮੀਰ ਰੱਖੀ ਆ, ਜਿਹਦਾ ਕਿ ਤੁਸੀਂ ਜ਼ਿਕਰ ਕੀਤਾ ਹੈਗਾ।
ਹੁਣ ਦੇਖਦੇ ਹਾਂ ਉਹਦੇ ਵਿੱਚ ਉਹਨਾਂ ਨੂੰ ਲੋਕਾਂ ਦਾ ਕਿੰਨਾ ਭਰਵਾਂ ਮਿਲਦਾ ਹੈਗਾ, ਸ਼ਮੂਲੀਅਤ ਮਿਲਦੀ ਹੈਗੀ ਆ। ਪਰ ਇਹਦੇ ਵਿੱਚ ਉਹਨਾਂ ਨੇ ਈਵਨ ਜਿਹੜੇ ਪ੍ਰੈਜ਼ੀਡੈਂਟ ਨੇ ਪ੍ਰਦੇਸ਼ ਕਾਂਗਰਸ ਦੇ ਰਾਜਾ ਵੜਿੰਗ, ਉਹਨਾਂ ਦੀ ਵੀ ਤਸਵੀਰ ਲਾਈ ਹੋਈ ਹੈ ਪੋਸਟਰਾਂ ਤੇ, ਜਿਹੜੀ ਕਿ ਪਹਿਲੇ ਮਿਰਾਜ ਵਾਲੀ ਰੈਲੀ ਚੋਂ ਮਿਸਿੰਗ ਸੀਗੀ। ਪਰ ਦੇਖਦੇ ਹਾਂ ਕਿ ਹੁਣ ਉੱਥੇ ਕਾਂਗਰਸ ਦੀ ਲੀਡਰਸ਼ਿਪ ਜਾ ਕੇ ਨਵਜੋਤ ਸਿੱਧੂ ਦੇ ਨਾਲ ਖੜਦੀ ਆ ਕਿ ਨਹੀਂ ਖੜਦੀ, ਇਹ ਆਉਣ ਵਾਲਾ ਸਮਾਂ ਦੱਸੂਗਾ।
ਜੀ। ਤੇ ਗਿੱਲ ਸਾਹਿਬ, ਇੱਕ ਹੋਰ ਜਿਹੜਾ ਮਾਮਲਾ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਬੰਦੀ ਸਿੰਘਾਂ ਦਾ ਮਾਮਲਾ ਪਾਰਲੀਮੈਂਟ 'ਚ ਚੱਕਿਆ, ਉਦੋਂ ਬਾਅਦ amit shah ਹੋਰਾਂ ਨੇ ਜਿਹੜਾ ਬਿਆਨ ਦਿੱਤਾ ਕਿ ਜਿਹਨੂੰ ਆਪਦੇ ਕੀਤੇ ਦਾ ਅਫਸੋਸ ਹੀ ਨਹੀਂ, ਉਹਦੇ ਤੇ ਰਹਿਮ ਕਿਉਂ। ਇੱਕ ਚਿੱਠੀ ਦਾ ਤੁਸੀਂ ਜ਼ਿਕਰ ਕੀਤਾ ਕਿ ਸਰਦਾਰ balwant singh rajoana ਨੇ ਲਿਖੀ ਹੈ, ਬਿਨਾਂ ਸ਼ੱਕ ਉਹ ਇਤਿਹਾਸਕ ਚਿੱਠੀ ਹੈ। ਇੱਕ ਚਿੱਠੀ ਹੈ ਜਿਹੜੀ ਸਾਂਝੇ ਤੌਰ ਤੇ ਸਾਹਮਣੇ ਆਈ ਹੈ, ਉਹ ਪਰਮਜੀਤ ਸਿੰਘ ਭਿਉਰਾ ਤੇ ਜਗਤਾਰ ਸਿੰਘ ਤਾਰਾ ਦੀ ਹੈ। ਉਹ ਵੀ ਸਿੱਖ ਰਹੁ ਰੀਤਾਂ ਦੀ ਕੋਈ ਗੱਲ ਕਰਦੇ ਆ ਕਿ ਮਾਫੀ ਤਾਂ ਸਾਡੇ ਵਾਲੇ ਪਾਸੇ ਹੈ ਹੀ ਨਹੀਂ ਤੇ ਅਸੀਂ ਮਾਫੀ ਮੰਗਣੀ ਕੀ। ਤੋਂ ਨਾਲ ਉਹਨਾਂ ਨੇ ਜਿਹੜੇ ਤਰੀਕੇ ਨਾਲ ਸਵਾਲ ਕੇਂਦਰ ਸਰਕਾਰ ਤੇ ਉਠਾਤੇ, ਜਾਂ ਆਪਾਂ ਰਾਜੋਆਣੇ ਦੀ ਚਿੱਠੀ ਦੀ ਗੱਲ ਕਰੀਏ ਕਿ ਉਸ ਦੇ ਵਿੱਚ ਵੀ ਉਹਨਾਂ ਨੇ ਗੁਜਰਾਤ ਦੇ ਨਾਲ ਸੰਬੰਧਿਤ ਬਿਲਕਿਸ ਬਾਨੋ ਦੇ ਕੇਸ ਤੱਕ ਦੀਆਂ ਗੱਲਾਂ ਕਰਤੀਆਂ, ਰਾਮ ਰਹੀਮ ਤੱਕ ਦੀਆਂ ਗੱਲਾਂ ਕਰਤੀਆਂ। ਇਦੋਂ ਵੱਡੀ ਲਾਹਨਤ ਹੋਰ ਹੋ ਤਾਂ ਸਕਦੀ ਨਹੀਂ।
ਇਸ ਤਰ੍ਹਾਂ ਦੀ ਤਾਂ ਜੇ ਆਪਾਂ ਡਬਲ ਸਟੈਂਡਰਡ ਦੀ ਗੱਲ ਕਰੀਏ ਨਾ, ਤਾਂ ਹੋਰ ਵੀ ਕੇਸ ਬਣਦੇ ਨੇ। ਤੁਹਾਨੂੰ ਯਾਦ ਹੋਣਾ ਕਿ ਇੱਕ ਵਾਰੀ ਕ੍ਰਿਸਚਨ ਪਾਦਰੀ ਮਾਰਤਾ ਸੀ ਉੜੀਸਾ ਵਿੱਚ, ਨਾਲ ਉਹਦੇ ਦੋ ਬੱਚੇ ਵੀ ਸਾੜਤੇ ਸੀਗੇ ਵੈਨ ਦੇ ਵਿੱਚ। ਉਹ ਬੰਦੇ ਵੀ ਰਿਹਾ ਕਰ ਦਿੱਤੇ ਗਏ ਨੇ ਦਾਰਾ ਸਿੰਘ ਹੁਣੀ। ਉਹਨਾਂ ਨੇ ਮਤਲਬ ਕਿ ਉਮਰ ਕੈਦ, ਭਾਵੇਂ ਉਹਨਾਂ ਨੂੰ ਤਾਂ ਉਮਰ ਹੋਈ ਸੀਗੀ, ਤਾਂ ਵੀ ਉਹ ਇਹਨਾਂ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉਹਨਾਂ ਨੂੰ ਰਿਹਾ ਕਰਾਉਣ ਵਿੱਚ ਸਫਲ ਰਹੀ ਸੀ। ਪਰ ਜਦੋਂ ਸਿੱਖ ਬੰਦੀਆਂ ਦਾ ਸਵਾਲ ਆਉਂਦਾ ਤਾਂ ਉਦੋਂ ਇਹ ਇਹਨਾਂ ਦੀਆਂ ਜਿਹੜੇ ਸਟੈਂਡਰਡਸ ਨੇ ਰਿਲੀਜ਼ ਕਰਨ ਦੇ, ਉਹਦੇ ਵਿੱਚ ਮਾਪਦੰਡਾਂ ਵਿੱਚ ਬਹੁਤ ਫਰਕ ਆਉਂਦਾ। ਉਸੇ ਬਾਰੇ ਜਿਹੜੀ ਬਲਵੰਤ ਸਿੰਘ ਰਾਜੋਆਣੇ ਨੇ ਚਿੱਠੀ ਲਿਖੀ ਆ, ਉਹ ਬਹੁਤ ਉਹਨਾਂ ਨੇ ਵਾਈਟਲ ਇਸ਼ੂਸ ਉਠਾਏ ਨੇ ਉਹਦੇ 'ਚ, ਤੇ ਬੜਾ ਖੁੱਲ੍ਹ ਕੇ ਉਹਨਾਂ ਨੇ ਚੈਲੰਜ ਕੀਤਾ ਇੰਡੀਅਨ ਗਵਰਨਮੈਂਟ ਨੂੰ ਤੇ ਉਹਨਾਂ ਦੇ ਜੁਡੀਸ਼ੀਅਲ ਸਿਸਟਮ ਨੂੰ। ਇਸੇ ਤਰ੍ਹਾਂ ਜਿਹੜੀ ਚੰਡੀਗੜ੍ਹ ਦੀ ਬੁੜੇਲ ਜੇਲ੍ਹ ਚੋਂ ਚਿੱਠੀ ਲਿਖੀ ਗਈ ਆ, ਉਹਨਾਂ ਨੇ ਵੀ ਸਿੱਖ ਰਹੁ ਰੀਤਾਂ ਨੂੰ ਅੱਗੇ ਵਧਾਇਆ ਹੈਗਾ ਤੇ ਬੜੀ ਬੋਲਡ ਸਟੇਟਮੈਂਟ ਉਹਨਾਂ ਨੇ ਦਿੱਤੀ ਆ, ਜੋ ਦੇਣੀ ਵੀ ਬਣਦੀ ਆ।
ਜੀ ਜੀ। ਤੇ ਗਿੱਲ ਸਾਹਿਬ, ਪੰਜਾਬ ਦੇ ਆਰਥਿਕ ਹਾਲਾਤ ਦੀ ਗੱਲ ਵੈਸੇ ਅਸੀਂ ਟੱਚ ਕਰ ਹੀ ਲਈ ਹੈ, ਫਿਰ ਵੀ ਤੁਹਾਡੀ ਨਜ਼ਰ ਦੇ ਵਿੱਚ ਕੀ ਅੰਕੜੇ ਨੇ, ਸਕੂਲਾਂ ਦੀ ਕੀ ਸਥਿਤੀ ਹੈ ਤੇ ਬਾਕੀ ਹੋਰ ਸਭ ਕਿਵੇਂ ਚੱਲ ਰਿਹਾ ਜੀ?
ਜਿੱਥੋਂ ਤੱਕ ਨਾ ਆਪਾਂ ਦੇਖ ਰਹੇ ਹਾਂ ਕਿ ਕਰਜ਼ਾ ਹੁਣ ਜਿਹੜਾ ਪੰਜਾਬ ਤੇ ਹੈਗਾ ਅਰਾਊਂਡ 3,47,000 ਕਰੋੜ ਤੱਕ ਪਹੁੰਚ ਗਿਆ ਹੋਇਆ। ਜਦੋਂ ਇਹਨਾਂ ਨੇ ਸਰਕਾਰ ਸੰਭਾਲੀ ਸੀ ਤਾਂ ਉਦੋਂ ਸੀਗਾ 2,81,000 ਲੱਖ ਕਰੋੜ।
2,81,000 ਕਰੋੜ, ਹੁਣ ਉਹ ਵੱਧ ਕੇ ਤਕਰੀਬਨ ਤਕਰੀਬਨ ਇਹਨਾਂ ਨੇ ਜ਼ਿਆਦਾ ਇਹਨਾਂ ਦਾ 22 ਮਹੀਨਿਆਂ ਦਾ ਜਾਂ 21 ਮਹੀਨਿਆਂ ਦਾ ਕਾਰਜਕਾਲ ਆ, ਇਹਦੇ 'ਚ ਇਹ ਵੱਧ ਕੇ 3.5 ਲੱਖ ਕਰੋੜ ਦੇ ਨੇੜੇ ਚਲਾ ਗਿਆ ਹੋਇਆ ਕਰਜ਼ਾ। ਤੁਸੀਂ ਆਪੇ ਦੇਖ ਲਓ ਵੀ ਜਿਹੜੀਆਂ ਤਨਖਾਹਾਂ ਤੇ ਪੈਨਸ਼ਨਾਂ ਨੇ ਦਿੱਤੀਆਂ ਜਾ ਰਹੀਆਂ, ਉਹਨਾਂ ਵਿੱਚ ਹੀ ਇਹਨਾਂ ਦਾ ਤਕਰੀਬਨ 89% ਜਿਹੜਾ ਬਜਟ ਦਾ ਹਿੱਸਾ ਹੈਗਾ ਉਹ ਪਹਿਲੇ ਖਰਚ ਹੋ ਰਿਹਾ ਸੀ ਹੁਣ ਤੱਕ, ਹੁਣ ਇਹ ਹਿੱਸਾ ਵੱਧ ਕੇ 103% ਹੋ ਗਿਆ। ਕਿ ਇੰਨੀ ਆਮਦਨ ਹੈ ਨਹੀਂ ਪੰਜਾਬ ਕੋਲੇ ਜਿੰਨੇ ਖਰਚੇ ਨੇ। ਨਾ ਤਾਂ ਕੋਈ ਆਮਦਨ ਵਧਾਉਣ ਵੱਲ ਕੋਈ ਕਦਮ ਚੱਕੇ ਜਾ ਰਹੇ ਨੇ, ਜੀਵਨ ਕਿ ਜਿਹੜੀਆਂ ਪਰਮਾਨੈਂਟ ਜੌਬਸ ਨੇ ਗਵਰਨਮੈਂਟ ਦੀਆਂ ਉਹ ਲਗਾਤਾਰ ਗਿਰ ਰਹੀਆਂ ਨੇ। ਜੇ ਆਪਾਂ 2002-3 ਦੀ ਗੱਲ ਕਰੀਏ ਤਾਂ ਉਦੋਂ ਕੁੱਲ ਜਿਹੜੀਆਂ ਜੌਬ ਸੀਗੀਆਂ ਗਵਰਨਮੈਂਟ ਦੀਆਂ ਉਹ 3,82,205 ਸੀਗੀਆਂ, ਜਿਹੜੀਆਂ ਕਿ ਹੁਣ ਘਟ ਕੇ 2,60,599 ਰਹਿ ਚੁੱਕੀਆਂ ਨੇ। ਤਾਂ ਵੀ ਦੇਖ ਲਓ ਵੀ ਇਹਨਾਂ ਦੇ ਜਿਹੜੇ ਦੇਣ ਵਾਲੇ ਕਰਜ਼ੇ ਨੂੰ ਵੀ ਜਦੋਂ ਇਹ ਮੋੜਦੇ ਨੇ ਤਾਂ ਉਹ ਵੀ ਕਰਜ਼ਾ ਚੱਕ ਕੇ ਕਰਜ਼ੇ ਦੀਆਂ ਕਿਸ਼ਤਾਂ ਮੋੜੀਆਂ ਜਾ ਰਹੀਆਂ ਨੇ। ਜੇ ਸਬਸਿਡੀ ਜਿਹੜੀ ਪਾਵਰ ਕਾਰਪੋਰੇਸ਼ਨ ਤੇ ਲਗਾਤਾਰ ਵੱਧ ਰਹੀ ਆ, ਉਹ 22,000 ਕਰੋੜ ਦਾ ਉਹ ਸਾਲਾਨਾ ਖਰਚਾ, ਉਹ ਵੀ ਕਰਜ਼ਾ ਚੱਕ ਕੇ ਦਿੱਤਾ ਜਾ ਰਿਹਾ
ਜੀ।
ਤੇ ਆਪ ਵੀ ਜਿਹੜੀ ਪਾਵਰ ਕਾਰਪੋਰੇਸ਼ਨ ਆ, ਭਾਵੇਂ ਉਹਨਾਂ ਨੂੰ ਮੁਨਾਫਾ ਵੀ ਹੋ ਰਿਹਾ, ਪਰ ਉਸ ਦੇ ਬਾਵਜੂਦ ਉਹ ਅੱਜ ਵੀ ਕਰਜ਼ੇ ਦੇ ਥੱਲੇ ਦੱਬੀ ਹੋਈ ਆ। ਉਹਨਾਂ ਦੇ ਜਿਹੜਾ ਉਹਨਾਂ ਦੀ ਨਿੱਜੀ ਕਾਰਪੋਰੇਸ਼ਨ ਤੇ ਕਰਜ਼ਾ ਹੈਗਾ ਤਕਰੀਬਨ 18,000 ਕਰੋੜ ਦਾ। ਇਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਨੇ ਉਹਦੇ ਵਿੱਚ ਜਿਸ ਤਰ੍ਹਾਂ ਮੁਫਤ ਬਿਜਲੀ ਦਿੱਤੀ ਜਾ ਰਹੀ ਆ, ਇਹ ਜਿਹੜੇ ਇਸ਼ੂਜ਼ ਨੇ ਇਹ ਕੋਈ ਕਿਸੇ ਪ੍ਰੋਗਰੈਸਿਵ ਸਟੇਟ ਦੇ ਆਪਾਂ ਨਹੀਂ ਕਹਿ ਸਕਦੇ ਕਿ ਪ੍ਰੋਗਰੈਸਿਵ ਕਦਮ ਨੇ, ਜਿਹੜੇ ਅਗਾਂਹ ਵਧੂ ਵਾਲੇ ਕਦਮ ਨਹੀਂ ਇਹ ਕਹੇ ਜਾ ਸਕਦੇ ਕਿ ਆਪਾਂ ਕਰਜ਼ਾ ਚੱਕ ਕੇ ਲੋਕਾਂ ਨੂੰ ਮੁਫਤ ਬਿਜਲੀਆਂ ਦੇ ਰਹੇ ਹਾਂ, ਅਨਾਜ ਦੇ ਰਹੇ ਹੈਗੇ ਆ ਜਾਂ ਹੋਰ ਸਹੂਲਤਾਂ ਦੇ ਰਹੇ ਹੈਗੇ ਆ। ਠੀਕ ਆ, ਸਟੇਟ ਨੇ ਵੈਲਫੇਅਰ ਦੇ ਕੰਮ ਕਰਨੇ ਹੁੰਦੇ ਨੇ, ਪਰ ਉਹਦੇ ਨਾਲ ਆਪਣਾ ਜਿਹੜਾ ਬਜਟ ਆ ਉਹ ਵੀ ਤਾਂ ਮੈਚ ਕਰਨਾ ਚਾਹੀਦਾ ਨਾ। ਤੁਸੀਂ ਸਕੂਲਾਂ ਦੀ ਦੇਖ ਲਓ ਕਿੰਨਾ ਪ੍ਰਚਾਰ ਹੈ ਇਹਨਾਂ ਨੇ ਕਿ ਸਾਡੇ ਜੀ ਜਿਹੜੀ ਸਿੱਖਿਆ ਹੈਗੀ ਆ ਮੇਨ ਪ੍ਰਾਇਓਰਟੀ ਹੈਗੀ ਆ। ਜੇ ਇਸੇ ਤਰ੍ਹਾਂ ਜਿਹੜਾ ਇਹਨਾਂ ਨੇ ਕਿਹਾ ਸੀ ਸਾਡਾ ਮੈਡੀਕਲ ਮੇਨ ਪ੍ਰਾਇਓਰਟੀ ਹੈ ਹੈਲਥ, ਉਹਦੇ 'ਚ ਦੇਖ ਲਓ ਕਿ ਜਿਹੜੇ ਗਵਰਨਮੈਂਟ ਦੇ ਇੰਸਟੀਟਿਊਸ਼ਨਸ ਨੇ, ਹਸਪੀਟਲਸ ਨੇ, ਪ੍ਰਾਇਮਰੀ ਹੈਲਥ ਸੈਂਟਰਸ ਨੇ, ਉੱਥੇ ਪੂਰਾ ਸਟਾਫ ਵੀ ਹੈ ਨੀਗਾ। ਕਈ ਥਾਵਾਂ ਤੇ ਤਾਂ ਜਿੱਥੇ ਮਸ਼ੀਨਾਂ ਨੇ, ਕੋਈ ਬਲੱਡ ਟਰਾਂਸਫਿਊਜ਼ਨ ਵਾਲੀ ਆ ਜਾਂ ਹੋਰ ਨੇ ਜਿਹੜੇ ਜ਼ਰੂਰੀ ਸਮਾਨ ਹੈਗੇ ਆ, ਉਹ ਵੀ ਆਪਰੇਟੇਬਲ ਹੈ ਨੀਗੇ, ਨਾ ਉਹਨਾਂ ਨੂੰ ਚਲਾਉਣ ਵਾਲੇ ਬੰਦੇ ਹੈਗੇ ਆ। ਇਸ ਲਈ ਇੱਕ ਪਾਸੇ ਤਾਂ ਇਹ ਆਮ ਆਦਮੀ ਕਲੀਨਿਕ ਖੋਲ ਰਿਹਾ, ਦੂਜੇ ਪਾਸੇ ਸਕੂਲ ਆਫ ਐਮੀਨੈਂਸ ਖੋਲ ਰਿਹਾ, ਪਰ ਇਹ ਹੈਗਾ ਕਿ ਜਿਹੜੇ 80% ਬੱਚੇ ਨੇ ਤੀਜੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਉਹ ਪ੍ਰੋਪਰਲੀ ਇੰਗਲਿਸ਼ ਪੰਜਾਬੀ ਦੇ ਪੈਰਾਗ੍ਰਾਫ ਵੀ ਨਹੀਂ ਪੜ੍ਹ ਸਕਦੇ ਆ।
ਮਤਲਬ ਕਿ ਜੇ ਦੂਜਾ ਜੇ ਆਪਾਂ ਨੈਸ਼ਨਲ ਲੈਵਲ ਤੇ ਦੇਖੀਏ ਤਾਂ ਪੰਜਾਬ ਦੇ ਸਕੂਲ ਜਿਹੜੇ ਹੈਗੇ ਆ ਪਿਛਲੀਆਂ ਸਰਵੇਸ ਦੇ ਵਿੱਚ ਨੰਬਰ 1 ਆਏ ਆ, ਤੇ ਜੇ ਪੰਜਾਬ ਦੇ ਸਰਕਾਰੀ ਸਕੂਲ ਨੰਬਰ 1 ਆਏ ਆ ਭਾਰਤ 'ਚ ਤੇ ਉਹਨਾਂ ਦੀ ਆਹ ਹਾਲਤ ਹੈਗੀ ਆ, ਤਾਂ ਫਿਰ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਭਾਰਤ ਅੰਦਰ ਸਿੱਖਿਆ ਦਾ ਕੀ ਪੱਧਰ ਹੋਊਗਾ।
ਜੀ, ਬਹੁਤ ਮਿਹਰਬਾਨੀ ਗਿੱਲ ਸਾਹਿਬ, ਧੰਨਵਾਦ ਜੁੜਨ ਦੇ ਵਾਸਤੇ।
Thank you so much Sukhnaib.
Ranjit Singh Kuki Gill ਆਪਣੇ ਨਾਲ ਹਰੇਕ ਹਫ਼ਤੇ ਜੁੜਦੇ ਹੁੰਦੇ ਆ, ਗੱਲਬਾਤ ਅਸੀਂ ਕਰਦੇ ਰਹਿੰਦੇ ਹਾਂ, ਪਰ ਅਸੀਂ ਤੁਹਾਡੇ ਨਾਲ ਚੱਤੋ ਪੈਰ ਜੁੜਦੇ ਰਹਿੰਦੇ ਹਾਂ। PNO Media Group ਜਾਂ ਸਾਡੇ ਪੇਜ Sukhnaib Singh Sidhu ਦੇ ਉੱਤੇ ਹਮੇਸ਼ਾ ਅਸੀਂ ਦੋ ਪ੍ਰੋਗਰਾਮ ਸਵੇਰੇ ਤੇ ਸ਼ਾਮ ਨੂੰ ਖਬਰਾਂ ਦੇ ਨਾਲ ਸੰਬੰਧਿਤ ਲੈ ਕੇ ਆਉਣੇ। ਸਾਨੂੰ ਤੁਹਾਡੇ ਸਹਿਯੋਗ ਦੀ ਸੱਚੀ ਲੋੜ ਹੈ, ਕਿਉਂਕਿ ਕੁਝ ਕੁ ਖਰਚੇ ਹੁੰਦੇ ਨੇ, ਇਸ ਵਾਸਤੇ ਇੱਕ ਐਡਵਰਟਾਈਜ਼ਮੈਂਟ ਸਾਨੂੰ ਚਾਹੀਦੀ ਹੈ, ਬਾਕੀ ਤਾਂ ਸਾਰੇ ਖਰਚੇ ਪੂਰੇ ਨੇ ਸਾਡੇ। ਇੱਕ ਛੋਟੀ ਐਡਵਰਟਾਈਜ਼ਮੈਂਟ ਦੀ ਜ਼ਰੂਰਤ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰੋਗਰਾਮ ਸੱਚੀ ਸਮਾਜ ਦੇ ਵਾਸਤੇ ਤੇ ਪੰਜਾਬ ਦੇ ਵਾਸਤੇ ਲਾਹੇਵੰਦ ਨੇ ਤੇ ਇਹਨਾਂ ਨੂੰ ਅਸੀਂ ਚੱਲਦਾ ਰੱਖੀਏ, ਤਾਂ ਤੁਹਾਡਾ ਸਹਿਯੋਗ ਚਾਹੀਦਾ। ਸਿਆਸੀ ਸਹਿਯੋਗ ਤੋਂ ਅਸੀਂ ਅੱਜ ਵੀ ਇਨਕਾਰ ਕਰਦੇ ਹਾਂ ਤੇ ਪਹਿਲਾਂ ਵੀ ਕਰਦੇ ਰਹੇ, ਇਸ ਕਰਕੇ ਕਿਸੇ ਸਿਆਸੀ ਪਾਰਟੀ ਦੇ ਮੂਹਰੇ ਹੱਥ ਨਹੀਂ ਅੱਡਣੇ। ਤੁਹਾਡੇ ਕੋਲੇ ਬੇਨਤੀ ਹੈ ਕਿ ਜੇ ਕਿਸੇ ਸੱਜਣ ਨੇ ਕੋਈ ਆਪਦਾ ਬਿਜ਼ਨਸ ਪ੍ਰਮੋਟ ਕਰਨਾ ਹੋਵੇ ਜਾਂ PNO Media Group ਨੂੰ ਸਹਿਯੋਗ ਦੇਣਾ ਹੋਵੇ, ਦੋਵੇਂ ਕੰਮ ਹੈ, ਇਕੱਠੇ ਵੀ ਹੋ ਸਕਦੇ ਕਿ ਤੁਸੀਂ ਆਪਦਾ ਬਿਜ਼ਨਸ ਵੀ ਪ੍ਰਮੋਟ ਕਰੋ, ਸਾਨੂੰ ਵੀ ਸਹਿਯੋਗ ਦਿਓ, ਤਾਂ ਵੀ ਤੁਸੀਂ ਸਾਨੂੰ ਸਪਾਂਸਰ ਕਰ ਸਕਦੇ ਹੋ, ਸਾਡੇ ਸ਼ੋਅ ਸਪਾਂਸਰ ਕਰ ਸਕਦੇ ਹੋ। ਤੇ ਬਹੁਤ ਮਿਹਰਬਾਨੀ, ਤੁਸੀਂ ਸਾਡੀ ਗੱਲ ਨੂੰ ਅੱਗੇ ਤੋਰਦੇ ਹੋ। ਜੇ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਦੀ ਅੱਗੇ ਸ਼ੇਅਰ ਕਰੋ। ਜੇ ਕਿਤੇ ਇਹ ਵੀ ਲੱਗੇ ਕਿ ਇੱਥੇ ਕਮੈਂਟ ਕਰਕੇ ਵਿਚਾਰ ਦੇਣੇ ਚਾਹੀਦੇ ਨੇ, ਜਿਵੇਂ ਬਾਕੀ ਅੱਜ ਸੱਜਣਾ ਦੇ ਆਏ ਨੇ ਜਾਂ ਰੂਟੀਨ ਚ ਆਉਂਦੇ ਨੇ, ਉੱਥੇ ਵੀ ਸਾਡਾ ਸਾਥ ਦੇ ਸਕਦੇ ਹੋ। ਇਹ ਵੀ ਇੱਕ ਹੱਲਾਸ਼ੇਰੀ ਹੋਊਗੀ ਅੱਗੇ ਵਧਾਉਣ ਦੇ ਵਾਸਤੇ ਯਤਨ। ਬਹੁਤ ਮਿਹਰਬਾਨੀ, ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।